ਸਤਿ ਸ੍ਰੀ ਅਕਾਲ ਜੀ। ਹਾਂ, ਰੰਗੇ ਨਾ ਤਾਰਦੀ ਹੁਣ।
ਹਾਂ, ਉਹ ਰੰਗ ਨਹੀਂ ਤਾਰਦਾ ਹੈਗਾ, ਧਵਾ ਕੇ ਲਿਆਂਦਾ ਅੱਜ, ਚਮਕਦਾ ਲੱਗਦਾ ਲੱਗਦਾ ਕਿ ਏਜੰਸੀ ਮਾ ਆਇਆ ਬੰਦਾ।
ਹਾਂ, ਆ ਤਾਂ ਸਾਰੇ ਦਿਖਦਾ ਹੀ ਆ, ਚਮਕਦਾ। ਹੂੰ।
ਉਹਨੂੰ ਕਿਹਾ ਵੀ ਰੀਝ ਨਾ ਧੋਣਾ ਹੈ ਨਾ, ਜਦ ਤੇਰੇ ਕੋਲ ਫੇਰ ਹੋਈ ਜਦ ਫੋਨ ਕਰੀ ਸਾਨੂੰ। ਫਿਰ ਜਦ ਉਹਦਾ ਟਰੈਕਟਰ ਟਰੂਕਟਰ ਨਿਕਲੇ ਫੇਰ ਫੋਨ ਕਰਿਆ ਉਹਨੇ।
ਨਾ ਨਾ, ਦਿਖਦਾ ਦਿਖਦਾ।
ਹੈ ਦਿਖਦਾ ਧੋਤਾ ਵਿਆ ਨਾ, ਬਸ ਫਿਰ ਉਹ ਮਾਰ ਦੇਣਾ ਮੈਂ ਹੁਣ।
ਹੂੰ। ਸਪੀਕਰਾਂ 'ਤੇ ਕੱਪੜਾ ਮਾਰਦੀ ਬਸ। ਵੇਟ ਵਧੀਆ ਲੱਗਦੇ ਯਾਰ।
ਹੈ ਵੇਟ ਬਹੁਤ ਵਧੀਆ ਹੈ।
ਵੇਟ।
ਗਾਰਾ ਤਾਂ ਮੈਂ ਉਦੋਂ ਤਾਰਤਾ ਚਾਹੀਦਾ, ਮੈਂ ਕਿਹਾ ਧਵਾ ਕੇ ਫੇਰ ਲਿਆਉਂਗੇ ਸਵਾਰ ਕੇ ਐਨ, ਫਿਰ ਚਟਿਆਈ ਟਿਊ ਚੱਕ ਹੋ ਜਾਂਦੀ ਉੱਥੇ।
ਹੂੰ ਹੂੰ।
ਉਹ ਪ੍ਰੈਸ਼ਰ ਨਾਲ ਡੀਜ਼ਲ ਡੂਜ਼ਲ ਵੀ ਮਾਰ ਦਿੰਦੇ ਆ, ਸਰਫ ਵੀ ਪ੍ਰੈਸ਼ਰ ਨਾਲ ਹੀ ਸੁੱਟ ਦਿੰਦੇ ਆ, ਗੱਲ ਬਣਾ ਦਿੰਦੇ ਆ, ਧੋਂਦੇ ਬਹੁਤ ਵਧੀਆ ਬਾਈ।
ਹੂੰ। ਹੂੰ।
ਠੀਕ ਨੀ ਪੰਮੇ? ਹੁਣ ਦਿਖਦੀ ਕਿਤੇ ਚੜਾਈ ਭੋਰਾ ਮੈਂ ਦੇਖ ਲਾ, ਹੁਣ ਤੂੰ ਐਂ ਲੱਗਦਾ ਵੀ ਜਿਵੇਂ ਏਜੰਸੀ ਮਤੀ ਲੈ ਕੇ ਆਉਂਦਾ।
ਠੀਕ ਹੈ ਜੀ, ਠੀਕ ਹੈ। ਹੂੰ। ਤੈਂ ਰੰਗ ਤਾਰ ਦੇਣਾ ਇਹ ਤਾਂ ਜਿਹੜੇ ਹਿਸਾਬ ਨਾਲ ਲੱਗਿਆ ਵਾ।
ਨਾ ਨਾ, ਅਜੇ ਤਾਂ ਪਾਲਸ ਮਾਰਨੀ ਸੀ, ਕੱਲ ਨੂੰ ਧੁੱਪ ਹੋਈ ਤਾਂ ਮਾਰਨੀ ਹੈ, ਨਹੀਂ ਨਹੀਂ ਮਾਰਨੀ।
ਅੱਛਾ।
ਦੇਖੀ ਵੀ ਕਿਆ ਚੀਜ਼ ਬਣਦੀ ਹੈ। ਪਾਲਸ ਘਰਾਂ ਪਈ ਹੈ।
ਹੂੰ। ਭਾਈ ਦੋਤੇ ਦਾ ਟਰੈਕਟਰ ਆ, ਸੰਭਾਲ ਕੇ ਤਾਂ ਰੱਖਣਾ ਹੀ ਆ, ਨਾਲੇ ਪ੍ਰਾਹੁਣਾ ਸਾਹਿਬ ਦਾ।
ਪਰੌਣਾ ਸਾਹਿਬ ਦਾ ਆ ਦੋ ਤੋਂ ਬਾਅਦ ਮੈਂ ਪਰੌਣਾ ਪਹਿਲਾਂ, ਪਰੌਣਾ ਪਹਿਲਾਂ
ਉਹੀ ਗਿਆ ਵੀ ਪ੍ਰਾਹੁਣਾ ਸਾਹਿਬ ਦਾ, ਪ੍ਰਾਹੁਣਾ ਸਾਹਿਬ ਦਾ ਦੋਤੇ ਦਾ ਟਰੈਕਟਰ ਆ ਭਾਈ, ਸਾਂਭ ਕੇ ਤਾਂ ਰੱਖਣਾ ਪੈਣਾ।
ਹੈ ਕਿ ਨਹੀਂ?
ਹਾਂ।
ਰੋਜ਼ ਦਾ ਤਾਂ ਬਾਅਦ ਮੈਂ ਪਹਿਲਾਂ ਪਰੌਣਾ ਪਰੌਣਾ ਲੱਗੇ ਵੀ ਭਾਈ ਲਿਬੜ ਲਿਬੜ।
ਪ੍ਰਾਹੁਣਾ ਵੀ ਬਾਅਦ ਚ ਆਵੇ ਨਾ ਭੈਣ ਉਹ। ਆਹ। ਵੇਟ ਦੱਸਦੇ ਆ ਟਾਇਰਾਂ ਨੂੰ।
ਟਾਇਰ ਮੇਰੀ ਗੱਲ ਸੁਣ ਲਾ, ਅੱਗੇ ਨਾ ਐ
ਜੇ ਸਾਡੇ ਵਾਲੇ ਵਰਗੇ ਟਾਇਰ ਹੁੰਦੇ ਊਂ ਦਬਾ ਦੇਣੇ ਤੇ ਇਹਨੇ ਥੱਲੇ ਨੂੰ।
ਉੱਥੇ ਨਾ ਜੈਲਰਾਂ ਨੇ ਪੈਪ ਕੱਢੇ ਹੋਏ ਰਸਤੇ ਮੈਨੂੰ ਆਏ ਉੱਥੇ ਮਾੜਾ ਜਿਹਾ ਹਲੋਲਾ ਮਾੜਾ ਜਿਹਾ ਅੱਗੇ ਨਾ ਉੱਥੇ ਐਂ ਕਰਦਾ ਤਾ, ਹੁਣ ਐਂ ਨਹੀਂ ਕਰਦਾ, ਹੁਣ ਆਰਾਮ ਨਾਲ ਲੱਗਦਾ ਹਲੋਲਾ ਪੈਂਦਾ ਹੀ ਨਹੀਂ ਹੁਣ, ਪੈਣਾ ਕਿਆ ਹੈ ਹੁਣ।
ਹਾਂ। ਹੂੰ ਹੂੰ। ਵਜਨ ਵਜਨ ਹੋ ਗਿਆ।
ਹਾਂ ਟੌਰ ਵੀ ਹੈ ਪੰਮੇ, ਹੈ ਨਾ, ਚੀਜ਼ ਵਧੀਆ ਆ, ਹੁੱਕ ਦਾ ਬਹੁਤ ਫਾਇਦਾ।
ਨਹੀਂ, ਟੌਰ ਤਾਂ ਹੈਗੀ ਆ। ਹੂੰ। ਟੋਚਨ ਟੂਚਨ ਨੂੰ ਵਧੀਆ ਹੁੱਕ।
ਹੂੰ ਨਾਲੇ ਆ ਹੁੱਕ ਵੀ ਮੈਂ ਕਹਿੰਦਾ ਵੀ ਨਾਲ ਦਾ ਮਿਲਿਆ ਵਾ ਰੰਗ ਦੇਖ ਲੈ, ਐ ਫਰਕ ਹੈ ਉਹ ਨਹੀਂ ਜਮਾ ਹੀ,
ਉਹ ਵੀ ਰੰਗ ਵੀ ਐਨ ਸੇਮ ਆ, ਫਰਕ ਨਹੀਂ ਜਮਾ ਵੀ ਦੇਖ ਲੈ। ਹੂੰ ਹੂੰ। ਟਾਇਰਾਂ ਪਰ ਵੀ ਡੀਜ਼ਲ ਮਾਰਿਆ ਪਿਆ।
ਨਿਕਲਣਾ ਹੀ ਆ ਫਿਰ। ਯਾਰ ਮੈਂ ਕਿਹਾ ਵੀ ਰਹਿ ਨਾ ਜਾਵੇ ਕਿਤੇ, ਬੜਿਆ ਵੀ ਦੇਖਣੇ ਨੂੰ
ਹੂੰ।
ਮੈਂ ਬਣਾਤਾ ਉਹਨਾਂ ਨੇ।
ਨਾ ਨਾ, ਠੀਕ ਆ। ਬਾਕੀ ਜੇ ਇੱਥੇ ਦਿਖਿਆ ਤੂੰ ਮਾਰਦੀ ਹੁਣ।
ਮੈਂ ਉਹੀ ਲੱਗਿਆ ਵਾ ਮਾਰਨ ਹੁਣ, ਜਿੱਥੇ ਮਾੜਾ ਮੋਟੀ ਕਸਰ ਮਸਰ ਹੈ, ਜਿੱਥੇ ਚੜਾਈ ਹੋ ਜਿੱਕਣਾ ਆਖ ਮਾੜੀ ਦਿਖਦੀ ਆ।
ਹੂੰ।
ਦੇਖ ਆ ਦੇਖ ਇੱਥੇ ਆ, ਇੱਥੇ ਨਾ ਹੈ ਰੀਝ ਦਾ ਕੰਮ ਕਰਨਾ ਉਹਨੇ।
ਹਾਂ, ਪਾਣੀ ਰਹਿ ਜਾਂਦਾ ਕਿਤੇ।
ਹਾਂ ਹਾਂ ਦੇਖ ਨਾ ਹੈ, ਹਾਂ ਜਿੱਥੇ ਨਹੀਂ ਨਹੀਂ ਮਿਲ ਜਾਂਦੀ ਉੱਥੇ ਫਿਰ ਆਪ ਆਪ ਮਿਹਨਤ ਕਰਨੀ ਪੈਂਦੀ ਹੈ।
ਹੂੰ ਹੂੰ। ਹਾਂ ਹਾਂ। ਨਾਲੇ ਉਹ ਕਿਹੜੇ ਨਾ ਕਰਦੇ ਆ ਵੀ ਹਰੇਕ ਜਗ੍ਹਾ ਫੇਰ ਨਾ।
ਨਾ ਫੇਰ ਵੀ ਬਹੁਤ ਵਧੀਆ ਧੋਂਦੇ ਆ, ਪੈਸੇ ਵੀ ਲੈਂਦੇ, ਪੈ ਧੋ ਧੋਆਈ ਸੋਹਣੀ ਕਰਦੇ ਆ।
ਇਹ ਧੋਂਦੇ ਤਾਂ ਵਧੀਆ।
ਠੀਕ ਨਹੀਂ? ਦੇਖ ਲੈ ਥੱਲੇ ਵੀ ਐਨ ਮਾਰਿਆ ਪਾ, ਦੇਖ ਲੈ ਪੰਮੇ, ਧੋਆਈ ਨਹੀਂ ਮਾੜੀ ਕਰਦੇ ਆ, ਜਿਹੜਾ ਪਟਵਾਰੀ ਵਾਲਾ ਸਰਵਿਸ ਸਟੇਸ਼ਨ।
ਹੂੰ। ਮਾੜੀ ਕਾਹਦੇ ਕਹਿੰਦੇ, ਰੁਪਈਆ ਵੀ ਚਾਰ ਪੰਜ ਸੌ ਰੁਪਏ ਲੱਗਦਾ।
ਹਾਂ ਆ ਜਾ ਤਾਂ ਅਸੀਂ ਗਾਰਾ ਤਾਰ ਕੇ ਤਾਰ ਕੇ ਲੈ ਕੇ ਜਾਵਾ ਲੈਂਦੇ ਆ। ਅਸੀਂ ਤਾਂ ਗਾਰਾ ਤਾਰ ਕੇ ਲੈ ਗਏ ਸੀ, ਮੈਂ ਗਾਰਾ ਛੱਡੀ ਉਦਣ।
ਹੂੰ। ਆਹ ਨਟਾਂ ਨੂੰ ਆ ਵੀ ਆ ਪੁਆਇੰਟ ਆ ਪਿੱਛੇ ਤੇਰੇ ਹੱਥ ਕੋਲ।
ਕਿਆ ਆਹਾ ਆ ਵੀ ਹੈ ਕਾਸੇ ਨੂੰ।
ਨਟਾਂ ਨੂੰ ਹੀ ਹੋਣੇ ਆ, ਚਾਹੇ ਇੱਥੇ ਤੱਕ ਬੈਂਫਰ ਨੂੰ ਲਾਉਣੇ ਆ ਜੇ।
ਹੂੰ ਬੈਂਫਰ ਦੇ ਹੋਣਗੇ ਜਾਂ ਹੋਰ ਕਾਸੇ ਦਾ ਹੋਊਗਾ, ਇਹਨੂੰ ਦੂਈ ਵੀ ਸਕੀਮ ਦਿੱਤੀ ਵੀ ਹੈ ਨਾ,
ਪਰਲੇ ਪਾਸੇ ਵੀ ਦੇਖ ਲੈ, ਜੇ ਪਰਲੇ ਪਾਸੇ ਵੀ ਹੋਏ ਹੈਗੇ ਆ, ਬੈਂਫਰ ਵੀ ਲੱਗ ਸਕਦਾ ਉੱਥੇ ਤੱਕ ਜੇ ਲੰਬਾ ਲਾਉਣਾ।
ਬੈਂਫਰ ਵੀ ਲੱਗ ਸਕਦਾ ਏ। ਹਾਂ
ਹੂੰ।
ਇਹਨੂੰ ਜੇ ਆਪਣਾ ਹਿੱਸਾ ਬਦਲਣਾ ਹੀ ਆਪਾਂ ਨੇ ਇਹਦਾ ਵੀ ਫੋਰ ਬਾਈ ਫੋਰ ਕਰਨਾ ਹੈ, ਉਹ ਫੈਸ਼ਨ ਪਹਿਲਾਂ ਦਿੱਤੇ ਹੋਏ ਨੇ।
ਹੂੰ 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 ਅੱਛਾ,
ਆਹ ਹਿੱਸਾ ਖੋਲ, ਘੰਟੇ ਮੈਂ ਦੂਆ ਹਿੱਸਾ ਲੱਗ ਜੂ ਇਹਨੂੰ।
ਫੋਰ ਬਾਈ ਫੋਰ ਵਾਲਾ।
ਫੋਰ ਬਾਈ ਫੋਰ ਵਾਲਾ ਜਿਹਦੇ ਫੋਰ ਬਾਈ ਫੋਰ।
ਵਾਹ ਰੇ ਵਾਹ। ਮੈਂ ਕਹਿੰਦਾ ਤੂੰ ਰਿਟਾਇਰ ਹੋਇਆ ਵਾ ਲੱਗਦਾ ਮੈਨੂੰ ਜੌਂਡੀਅਰ ਵਾਲੇ ਚੋਂ।
ਹੁਣ ਸਾਲੇ ਇੰਨੇ ਟਰੈਕਟਰ ਬਦਲਦੇ, ਚੌਥੀ ਦਾ ਤਾਂ ਮੈਂ ਟਰੈਕਟਰ ਚਲਾਉਂਦਾ, ਇੰਨੇ ਟਰੈਕਟਰ ਬਦਲਤੇ ਅਸੀਂ ਆ। ਮੈਂ ਕਿਹਾ ਸੱਤਵਾਂ ਅੱਠਵਾਂ ਨੌਵਾਂ ਹੋਣਾ ਸਾਡਾ ਟਰੈਕਟਰ ਸਾਡਾ ਹੈ।
ਕੋਈ ਖੋਲ ਕੇ ਬੰਨਿਆ ਹੈਗਾ ਆਪ? ਖੋਲ ਕੇ ਬੰਨਿਆ ਕੋਈ ਜਿਹਦੇ ਵਿੱਚ ਨਟ ਵੱਜ ਜਵੇ?
ਵਾਹ ਬਰੀ
ਉਹ
ਆਓ ਆਈ
ਘਰਾਂ ਖੋਲ ਲਿਆ, ਨਟ ਵੱਜ ਗਏ ਤਾਂ ਕਿਆ ਹੋ ਗਿਆ?
ਲੋੜ ਹੀ ਨਹੀਂ ਪੈਂਦੀ ਬਾਈ ਹੁਣ ਤਾਂ। ਟਰੈਕਟਰ ਜਿਹੜਾ ਨਵਾਂ ਟਰੈਕਟਰ ਆਉਂਦਾ ਉਹ ਤਾਂ ਮਿਸਤਰੀਆਂ 'ਤੇ ਜਾਂਦਾ ਹੀ ਨਹੀਂ ਕੋਈ ਵੀ।
ਉਹ ਕਿੱਥੇ ਜਾਣਾ ਪੰਦਰਾਂ ਸਾਲ ਤਾਂ
ਜਿਹੜੇ ਪੁਰਾਣੇ ਆ ਟਰੈਕਟਰ ਹੁੰਦੇ ਤੇ ਉਹ ਜਾਂਦੇ ਤੇ ਹੁਣ ਤਾਂ ਮਿਸਤਰੀਆਂ 'ਤੇ ਵੀ ਵੇਲ ਪਿਆ, ਜਾਂਦੇ ਨਹੀਂ, ਖੁੱਲਦੇ ਹੀ ਨਹੀਂ।
ਪੰਦਰਾਂ ਸਾਲ ਤਾਂ ਉਹੀ ਨਹੀਂ ਜਾਂਦਾ ਟਰੈਕਟਰ ਕੋਈ।
ਇੰਜਣਾ ਇੰਜਨ ਤਕਨੀਕ ਹੀ ਬਹੁਤ ਵਧੀਆ ਆ ਗਈ ਟਰੈਕਟਰਾਂ ਦੀ ਹੁਣ ਸਭ ਦੀ
ਉਹ ਤਕਨੀਕ ਨਹੀਂ, ਤੇਲ ਪਾਣੀ ਅੱਗੇ ਸਾਲਾ ਕਦੇ ਤੇਲ ਮਕਾਤਾ, ਕਦੇ ਕੁਛ ਕਰਤਾ।
ਜਾਂ ਅੱਗੇ। ਆਹੋ, ਹੁਣ ਬੰਦਾ ਇੱਕ ਘੰਟਾ ਨਹੀਂ ਬੈਟਰੀ ਬਗੈਰ ਕੱਟ ਸਕਦਾ।
ਹੂੰ
ਜੇ ਸਾਲੀ ਕੀ ਕੀ ਗੱਲ ਆ ਗਈ ਜਿਹਦੇ ਰਖਾਉਣੀ ਹੈ ਨਹੀਂ ਅੱਗੇ ਪਾ ਕੇ ਪੁਲੀਆਂ ਦੇ ਤੇਰੇ ਦੀ।
ਹੂੰ
ਹੋ ਹੋਰ ਫਰਕ ਤਾਂ ਪੈਂਦਾ ਹੀ ਹੈ,
ਫਰਕ ਪਈ ਜਾਂਦਾ ਅੱਗੇ ਨਾਲੋਂ। ਹੂੰ ਨਟ ਦੇਖ ਲੈ ਸਟੀਲ ਦੇ ਆ, ਇਹਨੂੰ ਬੁਸ਼ ਲੱਗੇ ਵੇ ਹੁੱਕ ਨੂੰ, ਹੁੱਕ ਨੂੰ ਬੁਸ਼ ਲੱਗੇ ਵੇ ਆ।
ਫਰਕ ਪਈ ਜਾਂਦਾ ਬਾਈ। ਹੈ ਬੁੱਛ ਲੱਗੇ ਵੇ ਇਹਨੂੰ, ਬੁੱਛ ਲੱਗੇ ਵੇ ਆ, ਬੁੱਛ ਲੱਗੇ ਵੇ ਭਾਈ ਆ ਵੀ।
ਹੂੰ ਮੈਂ ਫਿਰ ਤਾਂ ਹੀ ਪੈਸੇ ਇੰਨੇ,
ਟਾਇਰ ਦੇਖ ਤੂੰ, ਟਾਇਰਾਂ ਪਰ ਵੀ ਉਹਨਾਂ ਨੇ ਐਨ ਮਾਰਿਆ ਪਿਆ, ਪਾਸ਼ ਮਾਰੀ ਵੀ ਚੁੰਗਾਏ ਪਏ ਸਾਲੇ ਨਵੇਂ ਮੰਗਣਾ।
ਪਾਲਿਸ਼ ਮਾਰੀ ਵੀ ਆ।
ਚੱਲ ਹੁਣ ਚਮਕ ਗਿਆ ਨਾ, ਕੱਲ ਨੂੰ ਖੜਾਇਆ ਆਉਣਾ, ਠੀਕ ਨਹੀਂ?
ਹੂੰ
ਹੁਣ ਆਪਣਾ ਫੋੜ ਜਿੰਦਾਬਾਦ। ਹੋ ਰੇ ਪਾਣੀ ਪਾਉਣਾ ਕਾਖਾ ਵੜ ਮੈਂ ਦੋ ਮੈਥਾਂ ਮੋਟਰਸਾਈਕਲ ਦੋ ਭਰੀਆਂ ਆ ਜਾਂਦੀਆਂ ਬਸ।
ਹਾਂ
ਹੋ
ਉਹ ਤਾਂ ਹੈ।
ਦੋ ਭਰੀਆਂ ਮੋਟਰਸਾਈਕਲ ਪਾ ਜਾਂਦੀਆਂ, ਹੁਣ ਫੋੜ ਜਿੰਦਾਬਾਦ।
ਬੋਲਾ ਆ ਗਿਆ ਘਰਾਂ ਏ?
ਥੋੜਾ ਪਤਾ ਨਹੀਂ, ਮੈਂ ਤਾਂ ਉਰੀ ਬੈਠਾ ਤਾਂ ਜਦਾਂ ਹੀ ਇੱਥੇ ਆ ਗਿਆ ਹੁਣ ਘਰਾਂ
ਘਰਾਂ ਆ ਗਿਆ ਹੁਣ। ਉਧਰ ਤਾਂ ਕੱਦਾ ਫਰਾਰ ਹੋ ਕੇ ਆਇਆ।
ਆ ਗਿਆ ਤਾਂ ਜਦੇ ਨਾ ਦਿੰਦਾ ਹੈ
ਹਾਂ, ਟਾਈਮ ਹੋ ਗਿਆ, ਕਹਿੰਦਾ ਮੈਂ ਚੱਲਿਆ ਜੀ, ਨਿਬੜ ਗਿਆ ਕਹਿੰਦਾ ਮੇਰਾ। ਮੈਂ ਚੱਲ ਠੀਕ ਆ।
ਕਿ ਚੱਲ ਚੱਲ
ਕੱਲ੍ਹ ਨੂੰ ਕਿਹਨੂੰ ਚਾਹੀਦਾ?
ਮੈਨੂੰ ਕਿਆ ਪਤਾ, ਤੈਨੂੰ ਪਤਾ ਹੋਊਗਾ, ਮੇਰੇ ਕਹਿੰਦੇ ਤਾਂ ਵਿਹਲਾ ਹਲੇ
ਭੋਲੂ ਬਾਈ ਕਹਿੰਦਾ ਤੈਨੂੰ ਪੁੱਛਦਾ।
ਭੋਲੂ।
ਹਾਂ,
ਆਓ ਜਗਦੀਪ ਦੇ ਤਾਂ ਦੂਏ ਲੱਗੇ ਵੇ ਨਾ, ਬਸ ਫਿਰ ਤਾਂ ਵਿਹਲਾ ਹੀ ਨਹੀਂ ਰਹਿਣਾ ਚਾਹੀਦਾ ਬੰਦਾ।
ਜਗਦੀਪ ਦੇ ਦੂਏ ਲੱਗੇ ਪਿਆ। ਹਾਂ, ਵਿਹਲਾ ਹੀ ਨਹੀਂ ਰਹਿਣਾ ਚਾਹੀਦਾ।
ਹੋਰ ਕੀ
ਹੋਕੀ ਨੂੰ ਕੱਲ੍ਹ ਦੂਈ ਪਾਈ ਵੀ ਤੀ ਨਾ, ਕਾਲੇ ਵਾਲੀ ਹੋਣੀ ਜਾਂ ਟੈਟ।
ਇਹਦੀ ਲੈ ਕੇ ਨਹੀਂ ਜਾਂਦੀ ਹੁੱਕ, ਕਾਲੇ ਵਾਲੀ ਹੁੱਕ ਰੇ ਚੱਕ ਲਿਆਂਦਾ ਕੱਲ, ਤੇ ਕਾਲੇ ਵਾਲੀ ਹੁੱਕ ਪਾ ਲਈ ਤੀ।
ਹਾਂ, ਫਿਰ ਕਾਲੇ ਵਾਲੀ ਪਾ ਕੇ ਰੇਹ ਚੱਕ ਕੇ ਲਿਆਏ ਤੇ। ਵਾਹਿਗੁਰੂ
ਰੇ ਮੰਡਵਾ ਪਾ ਕੇ ਆਂਦਾ ਸਵੇਰੋਂ ਅੱਜ ਪਾ ਜਾਂਦਾ ਅੱਜ।
ਵਾਹਿਗੁਰੂ। ਪਾਇਆ ਏ?
ਆਪ ਤਾਂ ਹੁਣ ਪੈਂਦਾ ਨਹੀਂ ਹਲੇ ਯਾਰ, ਹੱਥ ਵੀ ਦੇ ਪੈਰ ਕਰਕੇ ਇਕੱਲੇ ਬੰਦੇ ਦੀ ਹਿੰਮਤ ਨਹੀਂ ਪੈਂਦੀ ਪਾਉਣ ਪੜਨੇ ਦੀ ਮੇਰੀ।
ਨਾ ਠੀਕ ਆ। ਨਾ ਬ- ਮਿੱਠੂ ਹੋਣਾ
ਦੂਆ ਤਾਂ ਅੱਜ
ਉਹ ਕਮਲੇਸ਼, ਕਮਲੇਸ਼ ਮਿੱਠੂ ਕੱਲੇ ਹੀ ਕੀਲਾ ਲੱਗਿਆ ਵਾ ਲਾਉਣ।
ਮਿੱਠੂ ਦਾ ਧਾਨ ਲਾਉਂਦਾ ਸਾਲਾ ਕੱਲਾ ਹੀ ਬੜਿਆ ਪਿਆ ਦੇਖ ਲੈ ਹੈ।
ਹਾਂ ਹੂੰ
ਕਿਹਾ ਮੈਂ ਸਪਰੇਅ ਕਰ ਦੇ ਧਾਨਾਂ ਪਰ,
ਕੱਲਾ ਹੀ ਤਾਂ ਲੱਗਿਆ ਵਾ ਲਾਉਣ।
ਕਹਿੰਦਾ ਮੈਂ ਕਰ ਦਿੰਦਾ। ਪੰਪ ਤੇਰੇ ਪਾ ਮੇਰੇ ਵਾਲਾ ਕਿਹਦੇ ਪਾ ਹੈ? ਤੇਰੇ ਪਾ ਹੀ ਹੈ ਬਸ ਫਿਰ ਮੈਂ ਸਪਰੇਅ ਕਰ ਦੇ ਯਾਰ ਹੁਣ।
ਹੂੰ ਮੇਰੇ ਕੋਲ। ਹੂੰ
ਮੈਂ ਪੰਪ ਹੈ ਨਾ ਮੇਰਾ ਪੰਪ ਖਰਾਬ ਹੈ, ਮੈਂ ਪੰਪ ਸਾਨੂੰ ਦਊਂਗੇ ਅਸੀਂ, ਠੀਕ ਨਹੀਂ ਗੱਲ?
ਹੂੰ ਉਹ ਤਾਂ ਹੈ।
ਆਹ ਆਹ ਕਹਿੰਦਾ ਮੰਮੇ ਉੱਪਰ ਹੈ ਉਹਨੂੰ ਕਹਿੰਦਾ ਤੂੰ
ਹੈਂ ਬਸ ਹਾਂ, ਉਹ ਸਪੀਕਰਾਂ ਪਰ।
ਉਹ ਸਪੀਕਰਾਂ ਪਰ ਮੜਾ ਜਾ।
ਹੂੰ, ਆ ਮੂਰੇ ਪਪੂਲਰ ਦੀ ਛਟੀ ਵੱਜੀ ਵੀ ਆ ਕੋਈ।
ਆਹੀ ਆ ਬਸ।
ਹੂੰ
ਲੈ ਚਮਕਾ ਦੇਣੇ ਪਾਣੀ ਦੇ ਇੱਥੇ ਇਹ ਘਮਾਉਣੀ, ਦੋ ਮਿੰਟ ਲੱਗਣੇ। ਲੈ ਚੱਕੀ ਛਟਿਆਈ।
ਹੂੰ
ਉਹ ਸਾਂਭ ਦੀ ਚੀਜ਼ ਆ ਬਾਈ, ਕੋਈ ਵੀ ਹੈ।
ਉਹ ਤਾਂ ਹੈ ਹੀ।
ਹੈ ਕਿ ਨਹੀਂ?
ਹੂੰ
ਸਾਂਭ ਦੀ ਆ ਬਸ। ਆ ਤਾਂ ਆ ਤਾਂ ਮੱਜਿਆ ਬਾਈ ਹੁਣ।
ਆ ਮਾਰ ਮੂਰੇ ਹੱਥ ਪਰ ਤੇਰੇ ਦੇਖ ਕੇ ਲੱਗਿਆ ਵਾ।
ਆਹ ਆਹ ਵੀ ਭਰਿਆ ਹੋਇਆ ਗੱਤਾ ਜਿਹਾ।
ਹਾਂ।
ਚੱਲ ਨਿਕਲ ਗਿਆ ਵਾਹ।
ਹੂੰ, ਓਕੇ ਰਿਪੋਰਟ ਆ ਹੁਣ।
ਓਕੇ ਆ।
ਹੂੰ
ਦੱਸ ਦੀ।
ਹੁਣ ਦੱਸਣਾ ਕਿਆ ਵਾ, ਠੀਕ ਆ, ਚਮਕਦਾ ਹੁਣ। ਹੂੰ, Johndeere।
ਜਾਉਂਗੀ ਯਾਰ, ਜਾਉਂਗੀ ਯਾਰ।
ਇਹ ਤੇਈ ਮਾਡਲ ਆ?
ਨਾ।
ਹਾਂ,
ਤੇ ਕਹਿ ਚੱਲਦਾ ਹਾਂ।
ਪੱਚੀ
ਪੱਚੀ ਚੱਲਦਾ ਹੈ। ਦੋ ਸਾਲ, ਹਾਂ, ਦੋ ਸਾਲ ਹੋ ਗਏ ਕੱਦੂ ਕਰਦੇ ਨੂੰ, ਤੇਈ ਹੋ ਗਿਆ ਫਿਰ।
ਤੇਈ ਓ ਆ। ਹਾਂ, ਤੇਈ ਆ, ਤੇਈ ਆ। ਹਾਂ ਦੇਖ, ਛੇ ਤੇਈ ਲਿਖਿਆ ਵਾ।
ਹਾਂ, ਦੋ ਸਾਲ, ਹਾਂ, ਦੋ ਸਾਲ ਹੋ ਗਏ ਨਾ, ਦੂਏ ਸਾਲ ਕੱਦੂ ਕਰਿਆ ਇਹਨੇ।
ਹੂੰ, ਪਿਛਲੇ ਸਾਲ ਕਰਿਆ ਕੱਦੂ।
ਹਾਂ,
ਉੱਤੇ ਪਹਿਲਾਂ ਕਣਕ ਵੀ ਬੀਜੀ ਦੀ ਮੁਲਾਦੀ, ਕਣਕ ਜੀ ਚ ਲਿਆਏ ਤੇ ਧਾਨਾਂ ਚ,
ਕਣਕ ਬੀਜੀ ਦੀ ਭਾਈ।
ਧਾਨਾਂ ਚ ਲਿਆਏ ਤੇ ਉਹ ਪਿਛਲੇ ਪਰਾਰ।
ਧਾਨਾਂ ਦਾ ਕੱਦੂ ਕਰਿਆ ਇਹਦੇ ਨਾਲ ਯਾਰ।
ਆਹੋ, ਧਾਨ ਉੱਤੇ ਪਿਛਲੀ ਵਾਰੀ ਧਾਨ ਵੱਢਣ ਵੇਲੇ ਲਿਆਏ ਤੇ ਮੈਨੂੰ ਲੱਗਦੀ।
ਉਹ ਧਾਨ ਹੋ ਗਏ, ਆਹ ਧਾਨ ਹੋ ਗਏ।
ਧਾਨ ਵੱਢਣ ਵੇਲੇ ਛੇ ਤੇਈ ਲਿਖਿਆ ਵਾ ਲੱਗਦਾ, ਬਾਕੀ ਉਹਨੂੰ ਪਤਾ ਹੋਊ ਅਰਸ਼ਵੀਰ ਨੂੰ। ਚੱਲ।
ਹਾਂ, ਦੋ ਸੌ ਵਾਰ ਦੋ ਵਾਰੀ ਕਣਕ ਬੀਜ ਲਈ ਇਹਦੇ ਨਾਲ।
ਹੂੰ ਹੂੰ, ਇੱਕ ਵਾਰੀ ਆਹ, ਇੱਕ ਪਿਛਲੀ ਵਾਰੀ।
ਦੋ ਵਾਰੀ ਕਣਕ ਬੀਜ ਲਈ। ਹਾਂ, ਦੋ ਵਾਰੀ ਬੀਜ ਲਈ ਭਾਈ।
ਉਹੀ ਕਹਿੰਦਾ ਮੈਂ, ਦੋ ਵਾਰੀ ਕਣਕ ਬੀਜੂਗੀ।
ਹਾਂ।
ਉਹ ਕਣਕ ਧਾਨ ਵੱਢਣ ਵੇਲੇ ਲਿਆਂਦਾ ਤਾ।
ਹੂੰ ਹੂੰ ਠੀਕ ਹੈ, ਚਮਕ ਗਿਆ।
ਐਨ ਇੱਕ ਨੰਬਰ, ਓਕੇ ਰਿਪੋਰਟ।
ਬਸ ਛੱਡਿਆ ਆਉਣਾ ਕੱਲ ਨੂੰ ਹੁਣ।
ਜਾ ਛੱਡਿਆ ਫਿਰ।
ਹੋਰ ਕਿਆ,
ਚਲੋ ਮਿਲਦੇ ਆ ਜੀ ਫਿਰ ਕੱਲ੍ਹ ਨੂੰ ਕਿਸੇ ਅਗਲੀ ਵੀਡੀਓ 'ਚ।
ਹੋਰ ਕਿਆ ਜੀ।
ਜਦ ਲਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਾਈ ਬਲੌਗ 'ਚ ਸਾਰਿਆਂ ਦਾ। ਤੇ ਇੱਧਰ ਬਣਾਈ ਚੱਲ ਵੀ ਹੁਣ ਗੰਨੇ ਦੀ ਫੇਰ ਪਚਾਨਵੇਂ ਦੀ।
ਸਤਿ ਸ੍ਰੀ ਅਕਾਲ ਜੀ।
ਠੀਕ ਆ,
ਚੱਲ ਪਿਆ ਹੁਣ, ਠੀਕ ਆ, ਬੰਨਣ ਜੋਗਾ ਕਰਨਾ ਇੱਥੇ ਬਾਈ, ਹੈ ਕਿ ਨਹੀਂ?
ਆ ਬੰਨਣੇ ਆ ਬਾਈ, ਚੱਲ ਪਿਆ ਕੰਮ, ਬਣਾਈ ਚੱਲ ਵੀ।
ਹਾਂ, ਸਾਉਣ ਮਹੀਨਾ ਚੜ ਗਿਆ, ਸਾਉਣ ਵਾ ਮੀਂਹ ਵੀ ਪੈਣਾ, ਹਵਾ ਵੀ ਆਉਣੀ, ਸਭ ਕੁਛ ਹੋਣਾ।
ਹੂੰ
ਜਿਹੜਾ ਬੰਨਣ ਜੋਗਾ ਹੋ ਗਿਆ ਬਣਾ ਲਵੇ ਆਪਣਾ ਬਸ, ਹੈ ਕਿ ਨਹੀਂ?
ਹੋਰ
ਠੀਕ ਨਹੀਂ ਹੁਣ ਬੰਨਣ ਜੋਗਾ, ਹੁਣ ਤੂੰ ਤਾਂ ਕਰਦਾ ਹੈ।
ਆਪਾਂ ਦੇ ਬਾਈ ਤਿੰਨ ਸਾਢੇ ਤਿੰਨ ਕਿੱਲਿਆਂ ਦੇ ਉੱਥੇ ਬੰਨ ਹੋ ਗਿਆ,
ਉੱਥੇ ਵੀ ਦੇਖ ਕੇ ਆਉਣਾ ਜਾ ਕੇ ਹੁਣ।
ਜਾਣਾ ਉੱਥੇ ਪਚਾਸੀ ਛਡਾਤਾ।
ਪਚਾਸੀ ਦਾ ਠੀਕ ਆ ਹਲੇ, ਪਚਾਸੀ ਦਾ ਕੱਦ ਘੱਟ ਹੁੰਦਾ ਨਾ।
ਕੱਦ ਘੱਟ ਹਾਂ,
ਜਾਂ ਇਹ ਦੂਈ ਵਾਰ ਬੰਨ ਹੋਣਾ ਜਾਂ ਪਚਾਸੀ ਪਹਿਲੀ ਵਾਰ ਬੰਨ ਹੋਣਾ ਹੈ, ਜਾਂ ਤੀਹ ਵਾਰ ਬੰਨ ਹੋਣਾ, ਫਿਰ ਉਹ ਦੂਈ ਵਾਰ ਬੰਨ ਹੋਣਾ, ਉਹ ਦੋ ਵਾਰੀ ਬੰਨ ਹੁੰਦਾ ਹੈ ਕਿ ਨਹੀਂ?
ਜਾਂ ਤੀਹ ਵਾਰ ਬੰਨ ਉਹਦੇ ਬਾਈ। ਹੂੰ ਉਹ ਡਬਲ ਕਰਾ ਦੇਣਾ ਦੂਈ ਵਾਰ,
ਹੂੰ, ਹੁਣ ਪੂਰਾ ਕਰਦਾ ਯਾਰ, ਇਹਦੇ ਉੱਪਰ ਨੂੰ ਕੱਦ ਗਿਆ ਹੋਊਗਾ ਠੀਕ ਨਹੀਂ?
ਨਾਲੇ ਜਗ੍ਹਾ ਵੀ ਖੁੱਲਦੀ ਜਾਂਦੀ ਆ ਹੁਣ,
ਅਰੇ ਰੇਹ ਚੱਜਣਾ ਹੁਣ ਜੀ,
ਹਵਾ ਲੱਗ ਜਾਣੀ ਪੈਣ।
ਹੁਣ ਰੇਹ ਆਰਾਮ ਨਾਲ ਕਰੂਗਾ ਇਹ ਥੱਲੇ ਥੱਲੇ ਆਏ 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 ਆਏ, ਠੀਕ ਨਹੀਂ?
ਹੂੰ ਆਗ ਹਰਾ ਪਿਆ ਦੇ ਲਾ ਗੰਨੇ ਦਾ, ਆਗ ਮੈਂ ਹਰਾ ਪਿਆ। ਅਰੇ ਸਿੱਧੇ ਬੰਨ ਤੇ ਜਿਆਦੀ ਇਹਨਾਂ ਨੇ ਫੇਰ ਐਂ ਦਿਖਣ ਲੱਗ ਜਾਣਾ।
ਆ ਤਾਂ ਨਿਸਰਿਆ ਪਹਿਲਾਂ ਹੋਣਾ ਕੋਈ।
ਐਸੀ ਵਾਲੀ ਬਿਮਾਰੀ ਪਈ ਵੀ ਆ, ਨਿਸਰਿਆ ਪਿਛਲੇ ਸਾਲ ਦੇ ਲਾ ਖੜਾ।
ਹੂੰ, ਠੀਕ ਆ ਗੰਨਾ ਗੰਨਾ ਵਧੀਆ।
ਟੌਪ ਟੌਪ ਠੀਕ ਆ। ਹੁਣ ਇੰਨਾ ਇੱਥੇ ਬੰਨ ਹੋ ਗਿਆ, ਦੂਜੀ ਵਾਰ ਇੱਥੇ ਬੰਨ ਹੋਣੇ ਨੇ ਜਾ ਕੇ। ਹੁਣ ਤੇ ਪੰਦਰਾਂ ਦਿਨ, ਦਸ ਦਿਨ ਥਈ, ਵੀਹ ਥਈ, ਵੀਹ ਥਈ, ਵੀਹ ਦਿਨ ਥਈ।
ਜਦ ਤੱਕ ਇਹਨੇ ਕੱਦ ਵੀ ਕੱਢ ਕੱਦ ਵੀ ਕੱਢ ਜਾਣਾ ਹੋਰ।
ਅੱਜ ਹੋ ਗਈ ਸਮਝ ਲਾ ਤੂੰ, ਤਰੀਕ ਹੋ ਗਈ ਸਤਾਰਾਂ ਅਠਾਰਾਂ,
ਹੂੰ ਹੂੰ ਅਠਾਰਾਂ ਹੋ ਗਈ, ਅਠਾਰਾਂ।
ਹੁਣ ਬੰਨ ਹੋਊਗਾ ਅਠਾਰਾਂ ਹੋ ਗਈ, ਬੰਨ ਗਿਆ ਵੀਹ ਤਰੀਕ ਥਈ ਬੰਨ ਹੋਊਗਾ ਦੁਬਾਰਾ, ਹੈਨਾ।
ਹੂੰ ਹੂੰ
ਕੱਦ ਤਾਂ ਬਹੁਤ ਕੱਢਿਆ ਗੰਨੇ
ਇੱਧਰ ਹਲੇ ਥੋੜਾ ਜਿਹਾ ਬੂਟਿਆਂ ਦਾ ਫਰਕ ਆ ਸਾਈਡ।
ਆਇਆ, ਸਾਡੇ ਫਰਕ ਹੈ ਨਾ ਬੂਟਿਆਂ ਦਾ
ਹਾਂ ਦੇ ਇੱਧਰ ਮੇਰੇ ਠੀਕ ਆ ਤਕੜੇ ਇੱਧਰ ਸਰ।
ਹੈ ਥੋੜਾ ਜਿਹਾ ਹੀ ਇੰਨਾ ਪਿਆ, ਦੋ ਤਿੰਨ ਇਕੱਠੇ ਫਰਕ ਆ ਹੈਨਾ,
ਹੂੰ ਹੂੰ
ਦੋ ਤਿੰਨ ਇਕੱਠੇ ਦੇ ਦਾ ਫਰਕ ਆ।
ਇਹਦਾ ਉੱਪਰ ਹੋ ਜਾਣਾ ਦੋ ਦਿਨ ਤੱਕ ਚੱਕ ਕੇ ਨੇ ਜਿਹੜੇ ਨੇ
ਇਹ ਲਾਉਣ ਵੀ ਲੱਖ ਹੁੰਦਾ, ਹੁਣ ਲੱਖ ਹੋਊਗਾ ਜਿੱਦਣ ਬੰਨ ਹੋ ਗਿਆ।
ਬਾ ਕੱਲੂ ਇਹਨਾਂ ਨੇ ਬੰਨ ਦੇਣਾ ਆਪਣਾ ਇਹ ਵੀ। ਉੱਧਰ ਬਾਈ ਬਣਾਤਾ ਮੁੰਡਾ, ਇੱਧਰ ਕੱਤ ਕੀ ਲੱਗੇ ਬਣਾ ਹੁਣ ਬੀਜਣ ਤੇ ਦੇਖਦੇ ਆ ਹੁਣ। ਹੂੰ ਡੌਲ ਤਾਂ ਦਿਖਦੀ ਓ ਨਹੀਂ ਹੈਗੀ।
ਦੁਪਹਿਰੇ ਥਈ ਦੌੜ ਤਾਂ ਲੱਖ ਨਹੀਂ ਦਾ ਪਰਸੋਂ ਪਾਉਣਾ।
ਆਹ ਖੁੰਝੇ ਹੀ ਮਧਰਾ ਥੋੜਾ ਜਿਹਾ, ਵਿੱਚ ਤਾਂ ਤਕੜਾ ਬਹੁਤ ਆ।
ਇੱਥੇ ਪਾਣੀ ਨਹੀਂ ਆਉਂਦਾ ਯਾਰ, ਆਹ ਮਿੱਟੀ ਹੜਦੀ ਉਰੇ ਪੈ ਜਾਂਦੀ ਆ, ਇਹ ਪਾਣੀ ਨਹੀਂ ਚੜਦਾ ਉਰੇ, ਮੀਂਹ ਦਾ ਪਾਣੀ ਆਉਂਦਾ, ਸਮਝਿਆ ਗੱਲ?
ਹੂੰ ਹੂੰ
ਤਾਂ ਉਰੇ ਮਾੜਾ ਜਿਹਾ ਮੰਦਰਾ ਆਹ ਥੋੜਾ ਜਿਹਾ ਠੀਕ ਆ, ਨਹੀਂ ਬਾਕੀ ਦਾ ਬਹੁਤ ਟੌਪ ਦਾ ਖੜਾ ਗੰਨਾ। ਹੋਰ
ਬਾਕੀ ਤਾਂ ਠੀਕ ਆ। ਬੰਦ ਦੇਣਾ ਇਹਨਾਂ ਨੇ, ਬਸ ਹਵਾ ਲੱਗ ਜਾਣੀ ਵਿੱਚ, ਰੇਹ ਸਿੱਟ ਦੂਗੇ ਹੋਰ।
ਵਧੀਆ ਠੀਕ ਆ। ਹੁਣ ਬਣਾਈ ਹੁਣ ਐ ਐ ਮੌਕੇ ਤਾਂ ਬਣਾਈ ਚਾਹੀਦੀ ਪਹਿਲੀ, ਠੀਕ ਨਹੀਂ ਗੱਲ?
ਹੂੰ
ਤੇ ਦੂਆ ਦੇਖ ਕੇ ਆਈਏ ਕਿੱਕਣਾ ਕੰਮ ਉਧਰ।
ਚੱਲਦੇ ਆ, ਜੀਰੀ ਦੇਖ ਕੇ ਆਉਣੀ ਪਹਿਲਾਂ, ਜਿਹੜੀ ਗੇਤੀ ਲੱਗੀ ਵੀ ਦੇਖੀ ਆਪਣੇ
ਪਹਿਲਾਂ ਜੀਰੀ ਦੇਖ ਲੈ ਚੱਲ, ਦੇਖੀਏ ਬਈ ਆਪਣੇ ਤਾਂ ਨਹੀਂ ਹੈਗੀ
ਆਪਣੇ ਹੈਗੀ ਆ, ਹੈਗੀ ਆ ਮਾੜੀ ਮੋਟੀ ਆ ਕਿਤੇ ਜ਼ਿਆਦਾ ਨਹੀਂ।
ਹੈ, ਉਸ ਕੁਝ ਨਹੀਂ ਹੁੰਦਾ ਯਾਰ। ਜੇ ਮਾੜੀ ਮੋਟੀ ਤਾਂ ਮੈਂ ਤੈਨੂੰ ਦੱਸਦਾ, ਪਰ ਵੀ ਥੇ ਬੂਟੇ ਵਿੱਚ, ਪਰ ਮਾੜੇ ਮੋਟੇ ਤਾਂ ਠੀਕ ਨਹੀਂ ਗੱਲ?
ਹੂੰ ਬਾਕੀ ਜੇ ਪ੍ਰਮਾਤਮਾ ਨੇ ਦੇਣਾ ਹੋਇਆ ਕਿਤੇ ਨਹੀਂ ਜਾਂਦਾ।
ਦੇਣਾ ਫੇਰ ਤਾਂ ਛੱਪਰ ਪਾੜ ਕੇ ਦੇਣਾ, ਠੀਕ ਨਹੀਂ ਗੱਲ?
ਹਾਂ ਜੇ ਕਿਸਮਤ 'ਚ ਨਾ ਹੋਇਆ।
ਜੇ ਘੱਟ ਦੇਣਾ ਤਾਂ ਦੂਏ ਸਾਲ ਤੀਏ ਸਾਲ ਦੇ ਦੂਗਾ, ਬਸ ਦੇ ਦੇਂਦਾ ਮਾਲਕ, ਹੱਕ ਨਹੀਂ ਰੱਖਦਾ ਜ਼ਿਮੀਦਾਰ ਦਾ, ਹੈ ਕਿ ਨਹੀਂ?
ਹੂੰ
ਦੇ ਦੇਂਦਾ, ਦੂਈ ਫਸਲ ਨਹੀਂ ਦੇ ਦੂਗਾ, ਹੋਰ ਕਿਆ ਹੈ।
ਕੋਈ ਨੀ।
ਆਹ ਨਾਲੇ ਸਾਲਾ ਚੱਲ ਤਕਲੀਫ ਤਾਂ ਹੁੰਦੀ ਭਾਈ, ਇਹਦੇ ਮਰਦੇ ਆ, ਹੈ ਕਿ ਨਹੀਂ?
ਆਹੋ
ਧੱਕੇ ਜਾਂ ਨੀਵੇਂ ਉੱਚੇ ਹੋ ਜਾਣੇ ਸਾਲੇ।
ਫਸਲ ਹੁਣ ਬਾਏ ਬਾਣੀ ਕਿਹੜਾ ਸੌਖੀ ਪਈ, ਖਰਚਾ ਕਰਿਆ ਸਾਰਾ।
ਬਾਉਣੀ ਕਿ ਸੌ ਬਾਹ ਕੇ ਵੀ ਸਾਲਾ ਲੋਟ ਨਹੀਂ ਆਉਂਦਾ ਕੰਮ, ਉੱਪਰ ਤੇਰੇ ਆਉਂਦੇ ਜੜਾਂ ਧੋ ਜਾਂਦੀਆਂ ਰੂਟਾ ਬੀਟਰ ਨਾਲ।
ਹੂੰ
ਇਹ ਤਾਂ ਸੁਕਾ ਕੇ ਵਾਹਵੇ ਇਹਨੂੰ ਖੇਤ ਨੂੰ, ਸੁੱਕਦਾ ਹੈ ਨਹੀਂ ਇਹਨੂੰ ਵੀ ਜਾਂਦਾ।
ਹੂੰ ਆ ਗਏ, ਆ ਆ ਗਏ ਬੰਦੇ ਇੱਥੇ ਨੇੜੇ ਆ ਗਏ ਆ, ਬੰਦੇ ਹੁੰਦੇ ਇੱਧਰ ਨੂੰ ਧਾਂਦੇ ਆ ਬਾਈ, ਲੱਗੇ ਰਹਿੰਦੇ ਆ, ਸਾਹ ਨਹੀਂ ਆਉਂਦਾ ਗੰਨੇ ਮਸਲਾ।
ਹਾਂ ਹਾਂ ਲੈ ਹੋਰ ਤੇ ਬਹੁਤ ਔਖਾ ਯਾਰ, ਇਹਨੇ ਕੰਮ ਹੀ ਇਹਨਾਂ ਨੇ ਗੰਨਾ ਹੀ ਬੰਨਣਾ ਬਸ, ਗੰਨੇ ਗੰਨਾ ਘੱਟਦੇ ਤਾਂ ਨਹੀਂ ਇਹ, ਬੰਨ ਕੇ ਚਲੇ ਜਾਂਦੇ ਬਸ।
ਹੂੰ ਗੰਨਾ ਬੰਨ ਕੇ ਚੱਲ ਜਾਣਾ, ਬੰਨ ਕੇ ਚੱਲ ਜਾਣਾ ਬਸ।
ਹੁਣ ਇਹਨਾਂ ਨੇ ਦੋ ਦਿਨ ਵੀ ਇਹਨਾਂ ਗੰਨੇ ਦੀ ਭਰਾਈ ਪੂਰੇ ਲਾਉਣੇ ਪੂਰੇ ਕੱਟ ਕੇ, ਹੈਨਾ।
ਹੂੰ
ਆਹ ਚਲ ਹਵਾ ਚੱਲ ਵੀ, ਪਹਿਲਾਂ ਹਵਾ ਬੰਦ ਪਈ ਜਮੀ, ਹੁਣ ਹਵਾ ਚੱਲ ਪਈ।
ਹੂੰ
ਪੰਜ ਹੋ ਜਾਂਦੇ ਫਿਰ ਲਾਗਰੀ ਥੱਲੇ ਪੰਜ ਹੋ ਜਾਂਦੇ ਫਿਰ।
ਲਾਂਗਰੀ ਗਿਆਰਾਂ ਕੁ ਵਜੇ ਆਉਂਦਾ, ਦਸ ਵਜੇ
ਹਾਂ ਤੇ ਪੰਜ ਹੋ ਜਾਂਦੇ ਆ।
ਬੰਦਣ ਇਹਨਾਂ ਨੇ ਕੱਲ੍ਹ ਆਹ ਬਣਾ
ਸੱਜਣਾ ਇਹਨੇ ਬੰਨ ਦੇਣਾ ਇਹਨਾਂ ਨੇ, ਮਾਰਨੇ ਯਾਰ ਜਿਹੜੇ ਬਦੇ ਬਦੇ ਗੰਨੇ ਇਹਨਾਂ ਨੇ ਦੋ ਚਾਰ ਦਿਨ ਬਾਅਦ ਚੁਣ ਦੇਣੇ, ਚੁੱਕ ਦੇਣੇ।
ਬਸ।
ਹਲੇ ਹੈ ਵੀ ਗੰਨੇ ਨੀਵੇਂ ਆ ਹੋਰ, ਜਿਹਦੇ ਇੱਕ ਇੱਕ ਦੋ ਦੋ ਕਿੱਲੇ ਵਧੇ ਪਏ ਆ ਪਹਿਲੇ, ਉਹ ਤਕੜੇ ਆ ਗੰਨੇ, ਉਹਨਾਂ ਨੇ ਚੁੱਕਦੇ ਨੇ ਇੰਨੇ ਨੂੰ, ਠੀਕ ਨੀ ਗੱਲ?
ਹੂੰ
ਇੰਨੇ ਨੂੰ ਹੋਰ ਪਾਰਟੀਆਂ ਵੀ ਆ ਜਾਂਦੀਆਂ।
ਬਸ।
ਆ ਤਾਂ ਫੋਨ ਕਰ ਕਰਕੇ ਬੁਲਾਏ ਮੈਂ ਆਜੋ ਸਾਡੇ ਗੰਨਾ ਗਿਰ ਦੇਣਾ।
ਹੂੰ
ਆ ਵੀ ਥੋੜਾ ਔਖਾ
ਚੱਲ ਬੰਨ ਹੋ ਜਾਊਗਾ। ਚੱਲ ਦੇਖੀਏ ਜੀਰੀ ਇੱਧਰ।
ਇੱਕ ਚੂਹਾ ਬਹੁਤ ਹੈ ਜੇ ਗਿਰਜ ਵੀ ਗੰਨਾ ਹੁਣ ਮੰਨ ਕੇ ਚੱਲ। ਉਹ ਚੂਹਾ ਸਾਲਾ ਇੰਨਾ ਛੱਡਦੇ ਗੱਲਾਂ ਹੈ।
ਬਹੁਤ ਜ਼ਿਆਦਾ ਹੋਇਆ ਕੰਮ ਆ, ਬਹੁਤ ਕੰਮ ਹੈ ਇਹਦਾ
ਹੋਰ ਚੂਹਾ ਸੂਰ ਵੀ ਹੈਗਾ, ਸੂਰ ਥੋੜਾ ਮਾੜਾ ਮਾੜਾ ਮੋਟਾ ਮੂੰਹ ਮਾਰਿਆ ਮੈਂ ਪੈੜ ਬਹੁਤ ਹੈ। ਮੈਂ ਚਾਹ ਲੈ ਕੇ ਕਹਿੰਦਾ ਪਰਲੇ ਪਾਸੇ ਨੂੰ ਜਿਹੜਾ ਨੀਵਾਂ ਖੇਤ ਆਪਣੇ ਪਰਲੇ ਪਾਸੇ ਜਿੱਥੇ ਆਪਣੀ ਨਵੀਂ ਖੱਤੀ ਬੀਜੀ ਆ ਉਹ ਗੰਨੇ ਦੀ, ਉੱਥੇ ਤਾਂ ਸਾਲੇ ਨਾ ਐ ਪੈੜੇ ਬਣਾਈ ਭਈ ਜਿਹੜਾ ਪੈ ਰਸਤਾ ਹੁੰਦਾ, ਮੂੰਹ ਨਹੀਂ ਲਾਇਆ ਕਹਿੰਦਾ ਥੱਲੇ ਹੀ ਲਿਖੀ ਜਾਂਦੇ ਉਹ ਧਾਨਾਂ ਚ ਨੂੰ।
ਭਈਆ। ਹੂੰ ਮੂੰਹ ਨਹੀਂ ਗੰਨੇ ਨੂੰ ਲਾਇਆ ਵਾ ਜ਼ਿਆਦਾ
ਇਹ ਪੂਰੀ ਪੈੜ ਜਿੰਨੀ ਕਹਦੇ ਜਿਹੜਾ ਬੱਕਰੀਆਂ ਲਿਖੀਆਂ ਬੰਦੀਆਂ ਆਏ ਆ ਹਲੀ।
ਥੱਲੇ ਆਏ ਆ
ਹਲੇ ਗੰਨਾ ਮਿੱਠਾ ਨਹੀਂ ਹੋਇਆ।
ਪਾਉਂ ਪੌਰੀ ਵੀ ਨਹੀਂ ਚੜੀ ਇੰਨੀ ਹਲੇ।
ਹਾਂ ਨਾ ਉਹ ਵੀ ਫਿੱਕਾ ਗੰਨਾ, ਜਿੱਧਰ ਮਿੱਠਾ ਹੋਊਗਾ ਗੰਨਾ ਫੇਰ ਪੈਣਾ ਇਹਨੇ, ਫੇਰ ਪੈਣਾ ਇਹਨੇ, ਫੇਰ ਇਹਨੇ ਪੈਣਾ ਪਚਾਸੀ ਨੂੰ, ਤੂਏ ਨੂੰ ਫੇਰ ਨਹੀਂ ਪੈਣਾ ਇਹਨੇ, ਪਚਾਸੀ ਨੂੰ ਪਊਗਾ।
ਫੇਰ ਫੇਰ ਪਿਆ ਪੀੜਨਾ ਇਹਨੇ ਜਾਨੂੰ ਇਹਨੇ ਲੰਘ ਲੂੰਗੇ। ਹੂੰ ਚੱਲ ਦੇਖਦੇ ਆ।
ਪਰ ਪਚਾਸੀ ਵੀ ਸਾਲਾ ਮੰਨ ਕੇ ਚੱਲ ਖੀਰ ਜੇ ਮਜਾ ਕੇ ਮਿੱਠਾ ਹੁੰਦਾ, ਪਹਿਲਾਂ ਇਹ ਵੀ ਫਿੱਕਾ ਹੀ ਰਹਿੰਦਾ ਹਨਾ।
ਹੂੰ ਆਪਣੀ ਧਰਤੀ 'ਤੇ ਗੰਨਾ ਮਿੱਠਾ ਹੁੰਦਾ ਨਹੀਂ ਇੰਨਾ, ਖੀਰ 'ਚ ਜਾ ਕੇ ਹੁੰਦਾ, ਟਾਈਮ ਵਾਲਾ ਹੋਣਾ ਜਾ ਕੇ।
ਮਿੱਠਾ ਹੁੰਦਾ ਖੀਰ ਮਾ ਜਾ ਕੇ ਯਾਰ, ਮਿੱਠਾ ਹੁੰਦਾ ਪੂਰਾ ਹੁੰਦਾ ਟਾਈਮ ਲਾ ਕੇ। ਹਾਂ ਜਾਂ ਗਾਹਾਂ ਜਾਂ ਪੱਕ ਜਾਂਦਾ ਗੰਨਾ ਪੂਰਾ, ਜਾਂ ਮਿਲ ਜਾਂਦਾ ਜਾਂ ਮਿੱਠਾ ਹੋਣਾ ਇਹਨੇ।
ਜਾਂ ਪਾਣੀ ਮਰ ਗਿਆ ਜਾਂ ਮਿੱਠਾ ਹੋਣਾ ਇਹਨੇ।
ਹਾਂ
ਆ ਗਏ ਬੰਦੇ ਆਉਂਦੇ।
ਬਾਜ ਇੱਧਰ ਤਾਂ ਐਂ ਖਾਣ ਭਾ ਲੈਣੀ ਇਹਨਾਂ ਨੇ,
ਹੂੰ
ਇਹ ਉਹਨਾਂ ਨੂੰ ਉਹਨੇ ਬਾਕੀ ਪਰਾਂ ਨਹੀਂ ਲੈਂਦੇ, ਇਹ ਪਤਾ ਨਹੀਂ ਕਰਦੇ।
ਉਹ ਆ ਮੇੜੇ ਬੰਨਣ ਆਏ ਇੱਧਰ ਨੂੰ, ਜਿਹੜੀ ਫਾਂਟ ਸਿੱਧੀ ਐ ਉਹ ਬੰਨਦੇ ਆ ਇਹ।
ਅੱਛਾ ਠੀਕ ਹੈ, ਫਿਰ ਉਦੋਂ ਤੋਂ ਫਿਰ
ਉਦੋਂ ਧਰੂਗੇ ਜਾ ਕੇ ਫਿਰ ਆ ਬੰਨਣਗੇ ਇੱਧਰ ਤੱਕ।
ਠੀਕ ਹੈ ਠੀਕ ਹੈ। ਸਾਈਡ ਤਾਂ ਆਏ ਹੋ ਇਹਦੇ ਵੀ ਸਾਰੇ ਹੀ
ਹੂੰ ਆਹ ਸਿਆੜੀ ਦੇ ਆਏ ਆ, ਆਹ ਆਏ ਆ।
ਆਓ ਸਾਈਡ ਆਏ ਐ, ਬਾਕੀ ਤਾਂ ਆਏ ਆ।
ਹੂੰ ਬਾਕੀ ਤਾਂ ਲੰਬੇ ਤਾਂ ਹੀ ਬੰਨਦੇ ਹੁੰਦੇ ਉਹ।
ਚੱਲ ਹੁਣ ਦੇਖੂਗੇ, ਰੱਬ ਸੁੱਖ ਰੱਖੇ ਗਾਹਾਂ ਨੂੰ ਬੂਟੇ ਲਾ ਲੈਣੇ। ਠੀਕ ਨੀ ਗੱਲ?
ਹੂੰ ਉਰੇ ਬੂਟੇ ਲਾ ਲੈਣੇ,
ਆਹ ਪਨੀਰੀ ਬਥੇਰੀ ਖੜੀ ਆਪਣੇ ਕੋਲ ਇੱਥੇ, ਨੇੜੇ ਤੇੜੀ ਬਥੇਰੀ ਖੜੀ ਆਪਣੇ, ਠੀਕ ਨੀ?
ਹੋਰ ਕੀ ਲੈ ਕੇ ਲਾ ਦੂੰਗੇ।
ਇੱਥੇ ਵੀ ਲੈ ਕੇ ਲਾ ਲੈਣੀ ਨੇੜੇ ਦੀ।
ਹੂੰ ਚੱਲੀਏ ਚੱਲ।
ਹੋਰ ਕਿਆ ਚੱਲ ਦੇਖੀਏ ਧੰਨ ਦੇ ਕਿ ਜਾ ਕੇ ਆਈਏ ਮੜ ਜਾ।
ਹੂੰ ਦਸ ਦੇਖਦੇ ਜਾ ਕੇ ਕਿਆ ਕਹਿੰਦੇ,
ਪਾਣੀ ਤਾਂ ਸੁੱਕ ਗਿਆ ਹੋਣਾ ਯਾਰ, ਪਾਣੀ ਤਿੰਨ ਚਾਰ ਦਿਨ ਹੋ ਗਏ ਮੁੜ ਚੱਲੀ ਨੂੰ। ਨਹੀਂ ਫੇਰ ਕੱਲ ਨੂੰ ਹੋਰ ਸੁਕਾ ਦਿੰਦੇ ਇੱਕ ਦਿਨ, ਫੇਰ ਛੱਡ ਦੂੰਗੇ।
ਦੇਖਦੇ ਆ।
ਠੀਕ ਨੀ?
ਉਰਲਿਆਂ ਨੂੰ ਵੀ ਚਲਾ ਹੋਣੀ ਮੋਟਰ ਉਰਲੀ ਸਾਈਡ,
ਕਿਹੜਿਆਂ ਨੂੰ ਮੈਂ ਕਹਿੰਦਾ ਰਹਿਣ ਦੇ ਹਲੇ ਇੱਕ ਦਿਨ, ਜ਼ਿਆਦਾ ਨਹੀਂ ਉੱਥੇ ਤਾਂ ਪਾਣੀ ਮੁੜਨਾ ਦੋ ਦਿਨ ਮੈਂ ਮਾਰਨੇ ਭਰ ਕੇ ਉਹ ਹਾਂ ਲੱਗਣ ਦੇ ਹਵਾ ਨੂੰ ਮਾੜੀ ਜੀ ਹੋਰ, ਅਜੇ ਖੜੀਆਂ ਛੁਪੜੀਆਂ ਜੀਆਂ।
ਪਕਾ ਨਾ ਜ਼ਿਆਦਾ। ਬਸ ਠੀਕ ਹੈ ਚਲ। ਆ ਸਪਰੇਅ ਕਰਨੀ ਹੈ ਪਰਸੋਂ ਨੂੰ ਕਹਿੰਦਾ ਹੋਊਗਾ।
ਹਾਂ ਪਾਰਲੇ ਨੂੰ ਵੀ ਸੁਕਾ ਲੈਣੇ, ਫਿਰ ਉਹ ਪਾਣੀ ਮਾ ਹੋਣੀ ਆ ਬਾਈ, ਫੇਰ ਗਾਰੇ ਵਾਲੀ ਮੁੜ ਕਿਹੜੀ ਪਾਲੀ ਤਾਂ ਬੰਦੇ ਆ ਹੁਣ ਨਾ, ਫਿਰ ਸਪਰੇਅ ਉਹਦੇ ਪਰ ਵੀ ਹੋਣੀ ਹੈ
ਸਪਰੇਅ ਪਾਣੀ ਪਾਣੀ ਚ ਹੋਣੀ ਆ ਨਾ ਹੁਣ। ਪਾ ਹੁਣ ਉਹ ਪਰਲੇ ਪਰਲੀ ਮੋਟਰ ਬੰਦ ਕਰ ਦੇ ਬਸ ਹੁਣ, ਬਸ ਹੁਣ ਨਾ ਲਾਈ ਉਹਨੂੰ, ਸਾਰੇ ਪੇ ਕਰਾਉਂਗਾ।
ਸਾਰੇ ਪਰ ਕਰਨੀ ਇੱਕ ਵਾਰੀ,
ਹੂੰ
ਫੇਰ ਤਾਂ ਪਾਣੀ ਉਹਨੂੰ ਵੀ ਲਾਉਣਾ ਪੈਣਾ ਫਿਰ, ਨਹੀਂ ਤਾਂ ਫਿਰ ਗਾਰੇ ਮੈਂ ਕਿੱਥੇ ਤੁਰ ਲੂੰਗਾ ਜਾਂ ਤੇ ਸਾਲਾ ਪੈਰ ਨਾ ਧੋਵੇ ਥੱਲੇ, ਨਹੀਂ ਤਾਂ ਮਿੱਟੀ ਬਹੁਤ ਆ ਜਾਂਦੀ ਪੈਰ ਨਾਲ।
ਚੱਲ ਦੇਖਦੇ ਹਲੇ। ਹੂੰ ਚੱਲੀਏ।
ਹੋ ਗਿਆ ਚਾ ਚੱਲੀਏ ਦੇਖੀਏ ਤਾਂ ਨੂੰ
ਆ ਕੇ ਆ ਕੇ ਨੇੜੇ ਹੀ ਆ ਕੇ ਬੰਦ।
ਉਹ ਬੰਦ ਤਾਂ ਆਇਆ ਖਿੱਚ ਕੇ ਲੱਗ ਗਿਆ ਸਿੱਧੇ ਜਾ ਕੇ ਲਾ ਆਈਏ ਫਿਰ ਘਾਣਾ ਹੈ ਕਿੱਲੇ ਕਿੱਲੇ ਦਾ ਇੱਕ ਟੋਟਾ ਡਾਏ ਦਾ, ਇੱਕ ਯੂਰੀਏ ਦਾ, ਠੀਕ ਨੀ?
ਹੂੰ ਅਹ ਬੰਦ ਇੱਕ ਜੂਰੀ।
ਜਾਂ ਡੇਢ ਯੂਰੀਏ ਦਾ। ਯੂਰੀਏ ਨੇ ਕੰਮ ਜ਼ਿਆਦਾ ਕਰਨਾ ਹੁਣ
ਹੂੰ ਦੇਖਦੇ ਚੱਲ ਕਿੱਦਾਂ ਲੋਟ ਲੱਗਿਆ।
ਡਾਇਆ ਕਿਹੜੇ ਸਾਲਾ ਮਿਲਦਾ।
ਉਹ ਐਨ ਪੀ ਕੇ ਪੈਣਾ, ਐਨ ਪੀ ਕੇ।
ਹੂੰ ਚੱਲ ਦੇਖਦੇ ਆ ਹੁਣ ਕਿਆ ਬਣ।
ਲੋ ਜੀ, ਆਹ ਭਾਈ ਇੱਕ ਸੌ ਦਸ ਖੜੀ ਆ, ਚਾਰ ਕੁ ਵਿੱਘੇ ਜਗ੍ਹਾ ਲਾਈ ਤੀ ਤਜਰਬੇ ਨੂੰ।
ਅੱਛਾ ਪਾਣੀ ਇੱਧਰ ਹੈਗਾ, ਉੱਧਰ ਘੱਟ ਹੈ। ਠੀਕ ਆ, ਕੋਈ ਕੋਈ ਬੁੱਝਾ ਯਾਰ, ਕੁਛ ਨਹੀਂ ਹੈਗਾ ਇੰਨਾ ਕੁ ਤਾਂ ਪਰ ਵੀ ਥਾਥ ਵੀਰ।
ਹੂੰ ਹੈਗਾ, ਆਪਾਂ ਗੌਰ ਨਹੀਂ ਕਰੀ ਪਰ।
ਹਾਂ ਹੁਣ ਇੱਧਰੋਂ ਗੌਰ ਕਰਨ ਲੱਗ।
ਆਹ ਛੱਬੀ ਖੜੀ ਆ ਤੇ ਬਾਈ ਇੱਧਰ
ਹਾਂ
ਮਾ ਇੱਧਰ ਛੱਬੀ ਖੜੀ ਆ, ਆਹ ਇੱਧਰ ਨੂੰ ਇੱਕ ਸੌ ਦਸ ਖੜੀ ਆ।
ਇੱਥੇ ਤੇ ਹੈ ਨਾ, ਆਹ ਹੱਦ ਆ ਉੱਥੇ, ਉਹ ਹੱਦ ਦਿਖਦੀ।
ਆਹ ਇਹ ਹੱਦ, ਉਹ ਦਿਖਦੀ, ਉਹ ਦੇਖੋ, ਉਹ ਦਿਖਦੀ ਉਹ ਤਿਰਛੀ ਜੀ ਹੱਦ।
ਹਾਂ ਇੱਧਰ ਸਿੱਟ ਦੂੰਗਾ ਇੱਕ ਝੋਲੀ ਜੀਰੇ ਦੀ, ਇੱਧਰ ਨਹੀਂ ਲੋੜ।
ਛੱਬੀ ਚ ਗੇਰ ਦੂੰਗੇ।
ਹੂੰ
ਸਪਰੇਅ ਕਰੀ ਵੀ ਡੋਲ ਪਰ ਦੇਖ ਲੈ,
ਇਹ ਸਾਲੀ ਸਭ ਗਰਮੀ ਦੀ ਵਜ੍ਹਾ, ਹੋਰ ਕੁਝ ਨਹੀਂ ਹੈਗਾ।
ਪੱਤਾ ਲਵੇਟ ਜੀ ਵੀ ਲੱਗੀ ਵੀ ਲੱਗਦੀ।
ਪੱਤਾ ਲਪੇਟ ਵੀ ਲੱਗੀ ਪੈਣ ਹੁਣ, ਸਭ ਗਰਮੀ ਦੀ ਵਜ੍ਹਾ ਹੈ ਹਨਾ।
ਹੂੰ
ਲਾਉਣਾ ਪਤਾ ਸਪਰੇਅ, ਮੇਰੀ ਗੱਲ ਸੁਣ ਲੈ, ਪੰਪ ਲੈ ਕੇ ਫੇਰ ਘੁੰਮ ਜਵੇ ਮੜ ਮੜਾ, ਐਨੇ ਵੀ ਸੈੱਟ ਹੋ ਜਾਣਾ ਇਹਨੇ।
ਹੂੰ
ਠੀਕ ਨੀ?
ਤੋਤਾ ਜਿਹਾ ਵੀ ਸਾਲਾ ਛੋਟਾ ਛੋਟਾ ਤੋਤਾ ਛੋਟਾ ਛੋਟਾ ਫਿਰਦਾ ਦੇਖ ਲੈ ਵਿੱਚ।
ਇੱਧਰ ਸਾਲਾ ਪਾਣੀ ਹੈਗਾ ਹੈ, ਹਲੇ ਖੜਨ ਦੇ ਦੋ ਦਿਨ ਹੋਰ ਕਰ ਦੂੰਗੇ।
ਆ ਵੱਡੀ ਵੀ ਕਾਹੇ ਕਿ ਝੋਟਾ ਝੂਟਾ ਲੰਘਿਆ ਵਾ।
ਬਹਿਣਾ ਬਹਿਣਾ ਹਲੇ ਦੌੜ ਕੇ ਲੱਗ ਜਾਂਦੀ, ਥੈਲਾ ਲਾਇਆ ਵਾ ਉੱਥੇ, ਥੈਲਾ ਗਿਰ ਗਿਆ ਆ, ਥੈਲੇ ਤਾਂ ਹੀ ਲਾ ਕੇ ਗਏ ਤੇ ਉਹ।
ਅੱਛਾ, ਵਿੱਚੋਂ ਲੰਘਦੀ ਹਾਂ।
ਠੀਕ ਨੀ? ਬਹਿਣਾ ਲੱਗਦੀਆਂ ਉਰੇ ਨੂੰ,
ਠੀਕ ਆ, ਜੀਰੀ ਪੈਰਾਂ ਜਿਹਾਂ ਭਰੇ ਐ ਨਾ,
ਜੰਗਲੇ ਜੰਗਲ ਦਾ ਪਿਆ ਉਰੇ ਆਪਣੇ ਧਾਨ ਆ ਤੇ ਵਿਚਾਲੇ
ਹੌਲੀ ਜੀ ਚਾਹੀ, ਮੈਂ ਹੌਲੀ ਜੀ ਚਾਹੀਦੀ ਹੈ ਬਸ।
ਜੀਰੀ।
ਹੂੰ
ਠੀਕ ਹੈ, ਜੇ ਮੀਂਹ ਪੈ ਜਾਵੇ ਨਾ ਝੜੀ ਇਲਾਕੇ ਸਾਲਾ ਸਭ ਤੋਂ ਵਧੀਆ ਸੌ ਬਿਮਾਰੀ ਦਾ ਇਲਾਜ ਆ ਮੀਂਹ।
ਹੂੰ
ਹੁਣ ਮੀਂਹ ਨਹੀਂ ਪੈਂਦਾ, ਗਰਮੀ ਬਹੁਤ ਹੈ, ਗਰਮੀ ਨਾਲ ਬਿਮਾਰੀ ਹੈ, ਹੈ ਕਿ ਨਹੀਂ?
ਹੂੰ
ਹੁਣ ਜਿਹੜੀ ਪੱਤਾ ਲਪੇਟ ਦੀ ਤੈਨੂੰ ਦਿਖਾਈ ਦੀ ਮੈਂ ਵੀ ਸੁੰਡੀ ਇਹਦੇ 'ਚ, ਉਹ ਗਰਮੀ ਦੀ ਵਜ੍ਹਾ ਤੇ ਹੀ ਆ ਉਹ ਹੈਗੀ ਆ ਕਿਤੇ ਕਿਤੇ ਪੱਤੇ ਨੂੰ ਹੈ।
ਹੂੰ ਹੈਗੀ ਆ ਵਿੱਚ ਤੋਤੀ, ਤੋਤੀ ਬਹੁਤ ਆ, ਛੋਟੀ ਛੋਟੀ ਤੋਤੀ ਬਹੁਤ ਆ।
ਇਹ ਤਾਂ ਵਧਣੀ, ਤੋਤੀ ਵੀ ਪੈਣੀ, ਸਭ ਕੁਝ ਪੈਣਾ ਸਾਲਾ, ਜਾਥੀ ਮੀਂਹ ਨਹੀਂ ਪੈਂਦਾ। ਉਹ ਜਾਥੀ ਮੀਂਹ ਨਹੀਂ ਪੈਂਦਾ, ਸਭ ਕੁਝ ਬਿਮਾਰੀਆਂ ਪੈਣੀ ਪੈਣੀਆਂ ਸਾਨੂੰ।
ਹੂੰ
ਮੀਂਹ ਪੈਂਦਾ ਨਹੀਂ
ਬੂਝਾ ਹਲੇ ਦਾ ਸਾਲਾ ਦਿਖਦਾ ਟਾਮਾ ਟਾਮਾ ਟੱਲਾ ਹੀ ਦਿਖਦਾ।
ਮਾੜਾ ਮੋਟਾ ਯਾਰ, ਨਾ ਹੋਣਾ ਨਾਲ ਦਾ ਫੇਰ ਇਹਨੂੰ ਇਹ ਪੱਚੀ ਦਿਨ ਦੀ ਤਾਂ ਨਹੀਂ ਹੋਈ ਇਹ, ਇਹ ਪਾਣੀ ਲੱਗੀ ਐ
ਟਾਈਮ ਵੀ ਘੱਟ ਹੋਇਆ ਇਹਨੂੰ ਹਲੇ ਹੈ। ਹੋ ਗਈ ਹੋਣੀ ਯਾਰ,
ਪੱਚੀ ਦਿਨ ਦੀ।
ਪਹਿਲਾਂ ਇਹੀ ਲੱਗੀ ਆ ਸਭ ਤੇ।
ਹਾਂ ਸਭ ਤੋਂ ਪਹਿਲਾਂ ਹਿਲਾਈ ਆਪਾਂ ਨੇ
ਹਾਂ, ਇਹ ਮਹੀਨੇ ਦੀ ਹੋ ਗਈ ਸਮਝ ਲਾ ਅੱਜ। ਇਹ ਸਤਾਰਾਂ ਅਠਾਰਾਂ ਤਰੀਕ ਨੂੰ ਕੱਦੂ ਕਰਿਆ,
ਚੌਵੀ
ਮਹੀਨੇ ਦੀ ਹੋ ਗਈ,
ਉਹ ਮਹੀਨੇ ਚ ਰੱਖ ਲਾ, ਮਹੀਨੇ ਦੀ ਹੋ ਗਈ।
ਮਹੀਨੇ ਦੀ ਹੋ ਗਈ ਹੈ। ਹੁਣ ਪਤਾ ਲੱਗਣਾ ਇਹ ਚ ਵੀ ਕਿਆ ਭਾਅ ਬੀਜਦੀ ਆ ਹੈ।
ਹਾਂ ਨਹੀਂ ਹੁਣ ਨਹੀਂ ਖੜਦੀ ਅਸ ਵੀਰ ਬੂਟਾ, ਉਹ ਖੜ ਲੈ ਜਿਹੜੇ ਖੜਨੇ ਤੇ, ਜਿਹੜੇ ਖੜ ਲਏ ਤੇ ਖੜ ਲਏ, ਹੁਣ ਠੀਕ ਰਹਿਣਾ, ਰੱਬ ਨੇ ਕਿਰਪਾ ਹੀ ਰੱਖਣੀ ਹੈ।
ਕੁਛ ਨਹੀਂ ਪਤਾ ਬਾਈ, ਹਲੇ ਕੁਛ ਨਹੀਂ ਪਤਾ। ਹੂੰ ਚੱਲੀਏ ਫਿਰ। ਠੀਕ ਆ, ਹਲੇ ਦਾ ਪਾਣੀ ਹਲੇ ਸੁੱਕ ਲਾਣ ਦੇ, ਹੋਰ
ਪਾਣੀ ਹਲੇ ਨਹੀਂ ਲਾਉਣਾ, ਪਾਣੀ ਆਹ ਦੇ ਸਾਈਡਾਂ ਖੜਾ ਏ, ਇਹਨੂੰ ਸੁੱਕਣ ਦੇ ਹਲੇ।
ਸੁੱਕ ਲਾਣ ਦੇ। ਹੂੰ
ਕੱਲ ਨੂੰ ਦਾਤੀ ਲੈ ਕੇ ਆਉਂਗਾ ਜਾਂ ਕੱਖ ਕੰਡਾ ਜਾਂ ਵੜ ਦੂੰਗਾ ਮੋਟੇ ਮੋਟੀ ਬੂਟੀ ਜੀ ਹਨਾ।
ਬਾ ਬੂਟੀ ਜੀ ਸਿੱਟਦੀ, ਸਪਰੇਅ ਮਾਰ ਦੂੰਗੇ ਫੇਰ।
ਸਪਰੇਅ ਤਾਂ ਮੈਂ ਚੱਕ ਲਾ ਬੰਪ ਹੁਣ, ਉਧਰ ਵੀ ਵੱਜਣੀ ਮੰਡਾ 'ਚ ਵੀ।
ਠੀਕ ਆ ਭਾਈ, ਦੇਖਦੇ ਆ ਬਾਕੀ ਹਲੇ।
ਮੱਟਾ ਮਾਮਾ ਹੀ ਸਪਰੇਅ ਵੱਜ ਗਈ। ਨਹੀਂ ਬਈ, ਦਿਹਾੜੀਆਂ ਦੇਖ ਲੈ ਕਿਹੜੇ ਹਿਸਾਬ ਨਾਲ ਲੱਗਦੀਆਂ ਪਈਆਂ ਦੀਆਂ।
ਹੂੰ।
ਨਹੀਂ ਹੁਣ ਮਾੜੀ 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 ਕਰਕੇ ਹੁੰਦੀਆਂ ਨੇ।
ਥੋੜਾ ਜਿਹਾ ਗੇਤੀਆਂ ਜੀਰੀਆਂ ਨੂੰ ਵੀ ਜ਼ਿਆਦਾ ਬਿਮਾਰੀ ਹਨਾ, ਪਛੇਤੀ ਜੀਰੀ ਠੀਕ ਆ ਹਲੇ।
ਅਗੇਤੇ ਨੂੰ ਜ਼ਿਆਦਾ ਯਾਰ, ਅਗੇਤੇ ਨੂੰ ਜ਼ਿਆਦਾ, ਪਛੇਤੀਆਂ ਨੂੰ ਨਹੀਂ, ਘੱਟ ਆ ਪਛੇਤੀਆਂ ਨੂੰ।
ਹਾਂ, ਗੇਤੀਆਂ ਥੋੜੇ ਜ਼ਿਆਦਾ ਆ ਗਈਆਂ, ਟੈਂਪਰੇਚਰ ਥੋੜਾ ਜਿਹਾ ਹੋ ਗਿਆ ਜਦ ਲੱਗੇ।
ਬਾਕੀ ਹੁਣ ਪਤਾ ਲੱਗ ਆਹ ਤੇਰੇ ਲੋਕ ਵੀ ਹੋਰ ਵੀ ਕਹਿੰਦੇ ਆ, ਕਹਿੰਦੇ ਬਾਈ ਜਿਹੜੀ ਮਹੀਨੇ ਦੀ ਉੱਪਰ ਜੀਰੀ ਹੋਊਗੀ ਨਾ, ਮਹੀਨੇ ਦੇ ਉੱਪਰ ਹੋਊਗੀ ਪੰਜ ਦਸ ਦਿਨ, ਕਹਿੰਦੇ ਇਹਨੂੰ ਬਿਮਾਰੀ ਆ ਵੀ ਜਿਹੜੀਆਂ ਲੇਟ ਲੱਗੇ ਉਹਨਾਂ ਨੂੰ ਘੱਟ ਹੈ ਹਨਾ।
ਹਾਂ।
ਬਾਕੀ ਹੁਣ ਜਾਏ ਉਹ ਟਾਈਮ ਆਉਣਾ ਇਹਦਾ, ਜਦ ਕੁਝ ਕਹਿ ਨਹੀਂ ਸਕਦੇ। ਵੈਸੇ ਹੁਣ ਕਿਰਪਾ ਹੀ ਰਹੂਗੀ ਮਹਾਰਾਜ ਦੀ, ਮੀਂਹ ਪੈ ਜਾਵੇ ਬਸ। ਹੋ ਠੀਕ ਹੈ ਜੀਰੀ ਤਾਂ।
ਹੂੰ। ਠੀਕ ਆ, ਚੱਲੀਏ।
ਚੱਲ ਚੱਲੀਏ।